ਨਾਬਾਲਗ ਨੂੰ ਟੂ ਵੀਲਰ ਚਲਾਉਣ ਲਈ ਦਿੱਤਾ ਤਾਂ ਪੈ ਸਕਦਾ ਭਾਰੀ, ਹੋ ਸਕਦੀ ਹੈ 3 ਸਾਲ ਦੀ ਸਜ਼ਾ। ਜਲਾਲਾਬਾਦ ਪੁਲਿਸ ਵੱਲੋਂ ਲੋਕਾਂ ਨੂੰ ਕੀਤੀ ਜਾ ਰਹੀ ਅਪੀਲ। ਜਾਣਕਾਰੀ ਮੁਤਾਬਕ ਅੱਜ ਸ਼ੁੱਕਰਵਾਰ ਸ਼ਾਮ 5 ਵਜੇ ਦੇ ਕਰੀਬ ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਵਿਖੇ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਾਇਆ ਗਿਆ। ਦੱਸ ਦਈਏ ਕਿ ਇਸ ਨਾਕੇ ਦੇ ਦੌਰਾਨ ਪੁਲਿਸ ਦੇ ਵੱਲੋਂ 8 ਚਲਾਨ ਵੀ ਕੱਟੇ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਜ਼ਿਲ੍ਹਾ ਮੁਖੀ ਦੇ ਆਦੇਸ਼ਾਂ ਤੋਂ ਬਾਅਦ ਇਹ ਨਾਕੇਬੰਦੀ ਕੀਤੀ ਗਈ ਹੈ ਅਤੇ ਉਹਨਾਂ ਦੇ ਵੱਲੋਂ ਬਿਨਾਂ ਨੰਬਰ ਤੋਂ ਟੂ ਵੀਲਰਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਇਸ ਮੌਕੇ ਜਲਾਲਾਬਾਦ ਤੋਂ ਟ੍ਰੈਫਿਕ ਇੰਚਾਰਜ ਸੂਰਜ ਭਾਨ ਦਾ ਕਹਿਣਾ ਹੈ ਕਿ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਜੇਕਰ 18 ਸਾਲ ਤੋਂ ਘੱਟ ਉਮਰ ਦਾ ਕੋਈ ਵੀ ਬੱਚਾ ਵਹੀਕਲ ਚਲਾਉਂਦਾ ਹੈ ਤਾਂ ਫਿਰ ਉਹ ਵਹੀਕਲ ਜਿਸ ਦੇ ਨਾਮ ਤੇ ਹੋਏਗਾ, ਉਸ ਨੂੰ ਜੁਰਮਾਨੇ ਦੇ ਨਾਲ 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਨਾ ਚਲਾਉਣ ਦਿੱਤਾ ਜਾਵੇ। ਜੇਕਰ ਇਸ ਤਰ੍ਹਾਂ ਕੋਈ ਵਹੀਕਲ ਚਲਾਉਂਦਾ ਹੋਇਆ ਪੁਲਿਸ ਕੋਲੇ ਕਾਬੂ ਆ ਗਿਆ ਤਾਂ ਫਿਰ ਉਸ ਦੇ ਬਦਲੇ ਜੁਰਮਾਨਾ ਹੋ ਸਕਦਾ ਹੈ ਅਤੇ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਸਜ਼ਾ ਦਾ ਵੀ ਪ੍ਰਾਵਧਾਨ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਏਐਸਆਈ ਸੂਰਜਭਾਨ, ਟ੍ਰੈਫਿਕ ਇੰਚਾਰਜ ਜਲਾਲਾਬਾਦ। ਅੱਜ ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਬਾਹਮਣੀ ਚੁੰਗੀ, ਜਿੱਥੇ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਹੈ, ਤੇ ਅੱਜ ਅਸੀਂ ਨਾਕਾ ਲਾਇਆ ਹੈ। ਨਾਕਾ ਲਾ ਕੇ ਇੱਥੇ ਮੋਟਰਸਾਈਕਲਾਂ ਦੇ ਜਿਹੜੇ ਵਹੀਕਲ ਨੇ, ਉਹਨਾਂ ਨੂੰ ਅਸੀਂ ਚੈਕਿੰਗ ਕਰ ਰਹੇ ਹਾਂ। ਚੈਕਿੰਗ ਦੌਰਾਨ ਜਿਨ੍ਹਾਂ ਦੇ ਨੰਬਰ ਵਗੈਰਾ ਨਹੀਂ ਲੱਗੇ, ਜਿਸ ਤਰ੍ਹਾਂ ਕਿ ਮੇਰੇ ਕੋਲ ਹੀ ਇੱਕ ਮੋਟਰਸਾਈਕਲ ਖੜਾ ਹੈ, ਇਹਦੇ ਅਗਲੇ ਪਾਸੇ ਨੰਬਰ ਪਲੇਟ ਨਹੀਂ ਲੱਗੀ ਹੋਈ ਤੇ ਪਿਛਲੇ ਪਾਸੇ ਦੀ ਜਿਹੜੀ ਨੰਬਰ ਪਲੇਟ ਹੈ ਟੁੱਟੀ ਹੋਈ ਹੈ, ਜਿਹਨੂੰ ਰੋਕ ਕੇ ਅਸੀਂ ਚਲਾਨ ਕੀਤਾ ਹੈ। ਚਲਾਨ ਕਰਨ ਜੇਕਰ ਇਹ ਆਪਣੇ ਡਾਕੂਮੈਂਟ ਦੇ ਦੇਣਗੇ ਤੇ ਅਸੀਂ ਮੋਟਰਸਾਈਕਲ ਜਿਹੜਾ ਇਹਨਾਂ ਨੂੰ ਦੇ ਦਿਆਂਗੇ, ਨਹੀਂ ਤਾਂ ਇਸ ਨੂੰ ਅਸੀਂ ਬੰਦ ਕਰ ਦਿਆਂਗੇ।
ਕਿੰਨੇ ਚਲਾਨ ਕੀਤੇ ਗਏ ਅੱਜ?
ਅੱਜ ਅਸੀਂ ਤਕਰੀਬਨ 8 ਦੇ ਕਰੀਬ ਅਸੀਂ ਚਲਾਨ ਕਰ ਚੁੱਕੇ ਹਾਂ। ਤੇ ਅਸੀਂ ਜਲਾਲਾਬਾਦ ਨਿਵਾਸੀਆਂ ਅੱਗੇ ਇਹੋ ਹੀ ਅਪੀਲ ਕਰਦੇ ਹਾਂ ਕਿ ਆਪਣੇ ਜਿਹੜੇ ਬਾਈਕ ਨੇ, ਇਹਨਾਂ ਨੂੰ ਨੰਬਰ ਲਵਾ ਕੇ ਰੱਖੋ। ਜਿਸ ਤਰ੍ਹਾਂ ਹੁਣ ਤੁਸੀਂ ਦੇਖ ਹੀ ਰਹੇ ਵੀ ਇਹਨਾਂ ਨੰਬਰ ਨਹੀਂ ਲੱਗਿਆ, ਨੰਬਰ ਨਾ ਲੱਗੇ ਹੋਣ ਕਰਕੇ ਸਾਨੂੰ ਰੋਕਣਾ ਪਿਆ। ਤੇ ਦੂਜੀ ਅਸੀਂ ਅਪੀਲ ਜਲਾਲਾਬਾਦ ਨਿਵਾਸੀਆਂ ਨੂੰ ਇਹ ਕਰਦੇ ਹਾਂ ਕਿ ਜਿਹੜੇ ਬੱਚੇ ਹਨ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਉਹਨਾਂ ਨੂੰ ਜਿਹੜੇ ਬਾਈਕ ਨਾ ਚਲਾਉਣ ਦਿਓ। ਜਿੰਨਾ ਵੀ ਮੁੱਖ ਕਾਰਨ ਬਣ ਰਹੇ ਨੇ, ਬੱਚੇ ਬਣ ਰਹੇ ਨੇ, ਕਿਉਂਕਿ ਮੋਟਰਸਾਈਕਲ ਜਿਹੜੇ ਜਾਂ ਐਕਟਿਵਾ ਵਗੈਰਾ ਨੇ, ਬਹੁਤ ਜ਼ਿਆਦਾ ਭਜਾ ਕੇ ਲੰਘਾਉਂਦੇ ਨੇ, ਉਹਦੇ ਨਾਲ ਜਿਹੜਾ ਨੁਕਸਾਨ ਹੋਣ ਦਾ ਡਰ ਰਹਿੰਦਾ। ਇਸ ਕਰਕੇ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਆਪਣੇ ਜਿਹੜੇ ਬਾਈਕ ਨੇ, ਉਹਨਾਂ ਦੇ ਕਾਗਜ਼ ਪੱਤਰ ਕੋਲ ਰੱਖੋ ਤੇ 18 ਸਾਲ ਦੇ ਬੱਚਿਆਂ ਨੂੰ ਜਿਹੜਾ ਨਾ ਬਾਈਕ ਨਾ ਚਲਾਉਣ ਦਿਓ ਵੀ ਜਿਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਜਾਵੇ।
18 ਸਾਲ ਤੋਂ ਘੱਟ ਉਮਰ ਦਾ ਬੱਚਾ ਜੇਕਰ ਬਾਈਕ ਚਲਾਉਂਦਾ ਹੈ ਤਾਂ ਫਿਰ ਉਹਦੇ ਤੇ ਕੀ ਕਾਰਵਾਈ ਹੈ?
ਉਹਦੇ ਵੈਸੇ ਤਾਂ ਆਲਰੇਡੀ ਜਿਹੜਾ ਕੋਰਟ ਵੱਲੋਂ ਤਾਂ ਹੁਕਮ ਇਹ ਹੈਗਾ ਵੀ ਉਹਦੇ ਅੰਡਰ ਏਜ ਦੇ ਆਪਾਂ ਚਲਾਨ ਵੀ ਕੱਟ ਸਕਦੇ ਹਾਂ, ਜਿਹਦੇ ਵਿੱਚ ਮੰਨ ਕੇ ਚਲੋ ਜਿਸ ਦੇ ਨਾਂ ਤੇ ਬਾਈਕ ਹੋਊਗੀ ਨਾ, ਉਹਨੂੰ 3 ਸਾਲ ਦੀ ਸਜ਼ਾ ਵੀ ਹੈ। ਤੇ ਫਿਰ ਵੀ ਅਸੀਂ ਇਹ ਸੋਚ ਕੇ ਚੱਲਦੇ ਹਾਂ ਵੀ ਜਿਹੜਾ ਇਸ ਤਰ੍ਹਾਂ ਦਾ ਕੋਈ ਨਾ ਕੀਤਾ ਜਾਵੇ, ਵੀ ਜਿਹੜੇ ਬੱਚਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਬੱਚਿਆਂ ਨੂੰ ਬਾਈਕ ਨਾ ਚਲਾਉਣ।
Thank you.